ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਪੰਜਾਬ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਰਾਤ ਦੇ ਮੌਸਮ ਦੀ ਅਪਡੇਟ ਦਿਆਂਗੇ। ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ ਕਿ ਰਾਤਾਂ ਦੇ ਜਿਹੜੇ ਟੈਂਪਰੇਚਰ ਉਹ ਕਿੰਨੇ ਚੱਲਦੇ ਹੋਏ ਨੇ। ਸੋ 15.5 ਡਿਗਰੀ ਦੇ ਨਾਲ ਜਿਹੜਾ ਆ ਬੀਤੀ ਰਾਤ, ਯਾਨੀ ਕਿ ਜਿਹੜਾ ਮਿਨੀਮਮ ਟੈਂਪਰੇਚਰ ਸੀ, ਉਹ ਨਵਾਂ ਸ਼ਹਿਰ ਦੇ ਵਿੱਚ ਬੱਲੋਵਾਲ ਖੇਤਰ ਦੇ ਵਿੱਚ ਦਰਜ ਹੋਇਆ ਸਭ ਤੋਂ ਘੱਟ ਟੈਂਪਰੇਚਰ। ਉੱਥੇ ਹੀ 17.5 ਡਿਗਰੀ ਦੇ ਨਾਲ ਮਹਿੰਦਰਗੜ੍ਹ ਜਿਹੜਾ ਹਰਿਆਣਾ ਦੇ ਵਿੱਚ ਸਭ ਤੋਂ ਘੱਟ ਟੈਂਪਰੇਚਰ ਦੇ ਨਾਲ ਦਰਜ ਹੋਇਆ। ਸੋ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਜੀ, ਇਸ ਵੇਲੇ ਇੱਕ ਪੱਛਮੀ ਸਿਸਟਮ ਯਾਨੀ ਕਿ ਵੈਸਟਰਨ ਡਿਸਟਰਬੈਂਸ ਸਰਗਰਮ ਹੈ ਉੱਤਰ ਭਾਰਤ ਦੇ ਵਿੱਚ, ਜਿਹਦੇ ਨਾਲ ਅੱਜ ਦਿਨ ਦੇ ਵਿੱਚ ਕੁਛ ਕਾਰਵਾਈਆਂ ਮੀਂਹ ਦੀਆਂ ਹੋਈਆਂ ਨੇ, ਪੰਜਾਬ ਦੇ ਵਿੱਚ ਨਹੀਂ ਹੋਈਆਂ। ਇੱਧਰ ਲਹਿੰਦੇ ਪੰਜਾਬ ਵੱਲ ਅਤੇ ਰਾਜਸਥਾਨ ਦੇ ਕੁਛ ਖੇਤਰਾਂ ਦੇ ਵਿੱਚ, ਹਰਿਆਣਾ ਦੇ ਕੁਛ ਖੇਤਰਾਂ ਦੇ ਵਿੱਚ, ਪੱਛਮੀ ਯੂਪੀ ਦੇ ਵਿੱਚ ਅਤੇ ਦਿੱਲੀ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਛਰਾਟੇ ਕਿਤੇ ਨਾ ਕਿਤੇ ਲੱਗੇ ਨੇ। ਸੋ ਇਸ ਲਈ ਪੰਜਾਬ ਦੇ ਵਿੱਚ ਵੀ ਜੇਕਰ ਆਪਾਂ ਲਾਈਵ ਸੈਟੇਲਾਈਟ ਤਸਵੀਰਾਂ ਦੇਖਦੇ ਹਾਂ ਤੇ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਬਣੀ ਹੋਈ ਹੈ, ਖਾਸ ਕਰ ਮਾਲਵਾ ਖੇਤਰ ਦੇ ਵਿੱਚ। ਸੋ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਜਿਹੜੀ ਰਾਤ ਹੈ, ਉਹ ਕੁਛ ਗਰਮ ਰਹਿ ਸਕਦੀ ਹੈ। ਠੰਡੀਆਂ ਰਾਤਾਂ ਰਹਿ ਰਹੀਆਂ ਨੇ, ਕੁਛ ਗਰਮ ਅੱਜ ਰਹਿ ਸਕਦੀ ਹੈ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਬਣ ਸਕਦੀ ਹੈ। ਇਸ ਕਰਕੇ ਕੁਛ ਗਿਣੇ ਚੁਣੇ, ਯਾਨੀ ਕਿ 5-10% ਖੇਤਰ ਹੋ ਸਕਦੇ ਨੇ ਜਿੱਥੇ ਅੱਜ ਹਲਕੇ ਟਾਵੇਂ ਟਾਵੇਂ ਛਰਾਟੇ ਜਿਹੇ ਲੱਗ ਜਾਣ। ਛਰਾਟੇ ਕੋਈ ਵੱਡੇ ਮੀਂਹ ਨਹੀਂ ਹੋਣਗੇ, ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ, ਇੱਦਾਂ ਦੇ ਛਰਾਟੇ ਜਿਹੜੇ ਲੱਗਣਗੇ। ਹੋ ਸਕਦਾ ਕੁਝ 5, 7, 10 ਮਿੰਟਾਂ ਤੱਕ ਵੀ ਜਿਹੜੇ ਛਰਾਟੇ ਲੱਗ ਸਕਦੇ ਨੇ। ਮੁੱਖ ਤੌਰ 'ਤੇ ਆਸਾਰ ਜਿਹੜੇ ਸਾਨੂੰ ਲੱਗ ਰਹੇ ਨੇ, ਉਹ ਦੁਆਬਾ ਖੇਤਰ ਦੇ ਕੁਛ ਟਾਵੇਂ ਟਾਵੇਂ ਖੇਤਰ ਹੋ ਸਕਦੇ ਨੇ ਜਾਂ ਮਾਲਵੇ ਦੇ ਇੱਕ ਦੋ ਖੇਤਰ ਹੋ ਸਕਦੇ ਨੇ ਜਿੱਥੇ ਛਰਾਟੇ ਲੱਗ ਸਕਦੇ ਨੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਮੀਂਹ ਰਹਿਤ ਰਹੇਗਾ। ਪਰ ਜਿਹੜਾ ਅੱਜ ਵੱਡੀ ਖਬਰ ਜਿਹੜੀ ਮੀਡੀਆ ਦੇ ਵਿੱਚ ਵੀ ਚੱਲ ਰਹੀ ਹੈ ਅਤੇ ਸੁਰਖੀਆਂ ਦੇ ਵਿੱਚ ਹੈ ਕਿ ਅੱਜ ਏਅਰ ਕੁਆਲਿਟੀ ਇੰਡੈਕਸ ਯਾਨੀ ਕਿ AQI ਜਿਹੜਾ ਲੈਵਲ ਹੈ, ਉਹ ਅੱਜ ਕਾਫੀ ਖਰਾਬ ਸ਼੍ਰੇਣੀ ਦੇ ਵਿੱਚ ਪਹੁੰਚ ਗਿਆ। ਯਾਨੀ ਕਿ ਜਿਹੜੇ ਪੇਸ਼ੈਂਟ ਨੇ, ਖਾਸ ਕਰ ਜਿਹੜੇ ਸਾਹ ਦੇ ਮਰੀਜ਼ ਨੇ, ਜਿਹੜੇ ਬੱਚੇ ਨੇ, ਜਿਹੜੇ ਬਜ਼ੁਰਗ ਨੇ, ਉਹ ਆਪਣਾ ਭਾਈ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ। ਅੱਜ ਦੀ ਰਾਤ ਤੁਸੀਂ 5-6 ਵਜੇ ਜਿਹੜਾ ਜਾਂ ਆਪਣੇ ਘਰਾਂ ਦੇ ਅੰਦਰ ਵੜ ਜਾਓ ਤਾਂ ਜ਼ਿਆਦਾ ਬਿਹਤਰ ਹੈ, ਕਿਉਂਕਿ ਅੱਜ ਰਾਤ ਨੂੰ ਵੀ ਪਟਾਕੇ ਚੱਲਣੇ ਆ। ਪਟਾਕਿਆਂ ਦਾ ਧੂੰਆਂ ਸਾਰਾ ਪੋਲਿਊਸ਼ਨ ਬਣ ਕੇ ਵਾਤਾਵਰਨ ਦੇ ਵਿੱਚ ਘੁਲਣਾ ਅਤੇ ਉਹ ਕਾਫੀ ਨੁਕਸਾਨ ਕਰੇਗਾ ਪੇਸ਼ੈਂਟ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਇਸ ਲਈ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ। ਮੀਂਹ ਦੇ ਕੋਈ ਆਸਾਰ ਵੱਡੇ ਲੈਵਲ 'ਤੇ ਤਾਂ ਨਹੀਂ ਹੈ, ਪਰ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਜਿਹੜੇ ਲੱਗ ਵੀ ਸਕਦੇ ਨੇ, ਨਹੀਂ ਵੀ ਲੱਗ ਸਕਦੇ। 50-50 ਆਸਾਰ ਜਿਹੜੇ ਆ ਬਣੇ ਹੋਏ ਨੇ। ਫਿਲਹਾਲ ਅੱਜ ਰਾਤ ਦੀ ਇਹ ਅਪਡੇਟ ਹੈ ਜੀ। ਆਉਂਦੇ ਦਿਨਾਂ ਦੀ ਤੁਹਾਨੂੰ ਅਪਡੇਟ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।